ਕਈ ਵਾਰੀ ਕਈ ਵਾਰੀ ਜ਼ਿੰਦਗੀ 'ਚ ਮੁਸ਼ਕਲ ਹੁੰਦੀ ਆ, ਅਸੀਂ ਖੁਦ ਲਾਲਜੀਤ ਭੁੱਲਰ ਸਾਹਿਬ ਨੂੰ ਮਿਲ ਲੈਂਦੇ ਆ ਤਾਂ ਬੜਾ ਸੌਖਾ ਉਹਨਾਂ ਨੂੰ ਮਿਲਿਆ ਜਾਂਦਾ।
ਠੀਕ ਆ। ਹਾਂ, ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਉਹਨਾਂ ਦੇਖੋ ਜੀ, ਕੰਮ ਕਰਦੇ ਪਏ ਆ, ਬਹੁਤ ਵਧੀਆ ਕੰਮ ਕਰਦੇ ਪਏ ਆ, ਗਾਂਹ ਵੀ ਵਧੀਆ ਕਰਨ ਕਰਨਗੇ। ਅਸੀਂ ਤਾਂ ਨੇ ਆਉਣ ਵਾਲੇ ਟਾਈਮ 'ਚ ਵੀ ਲਾਲਜੀਤ ਭੁੱਲਰ ਸਾਹਿਬ ਸਾਡੇ ਸ਼ਹਿਰ ਦੇ ਵਿੱਚ ਹੀ ਰਹਿਣ।
ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਆ, ਕਦੀ ਲਾਲਜੀਤ ਸਿੰਘ ਭੁੱਲਰ ਨੇ ਕਿਸੇ ਤੇ ਵੀ ਕੋਈ ਪਰਚਾਚਾਰੀ ਕਰਵਾਇਆ ਨਹੀਂ, ਖਤਮ ਕੀਤੇ ਆ। ਇਹ ਨਹੀਂ ਵੇਖਿਆ ਕਿ ਇਹ ਅਕਾਲੀ ਦਲ ਆ, ਇਹ ਕਾਂਗਰਸ ਆ, ਕਦੀ ਵੀ ਕਿਸੇ ਨਾਲ ਨਜਾਇਜ਼ ਧੱਕਾ ਨਹੀਂ ਹੋਣ ਦਿੱਤਾ, ਕਿਸੇ ਦੇ ਪਰਚਾ ਨਹੀਂ ਹੋਣ ਦਿੱਤਾ। ਜੇ ਕੋਈ ਝਗੜਾ ਵੀ ਹੋਇਆ ਵਾ ਤੇ ਬਿਠਾ ਕੇ ਦੋਨਾਂ ਨੂੰ ਰਾਜੀਨਾਮੇ ਕਰਾਏ ਆ।
ਨਸ਼ੇ ਦਾ ਮੁੱਦਾ ਨਹੀਂ ਹੱਲ ਹੋਇਆ, ਬਾਕੀ ਸਾਰੇ ਹੱਲ ਹੋ ਗਏ।
ਦੇਖੋ, ਹੁਣ ਕਿਸੇ ਦਾ ਬੱਚਾ ਨਸ਼ਾ ਕਰਦਾ ਵਾ ਤੇ ਲੋਕਾਂ ਕੋਲ ਤੇ ਦੋ ਤਿੰਨ ਬੱਚੇ ਨਹੀਂ ਆਪਣੇ ਘਰ ਦੇ ਸੁਧਰਦੇ, ਤੇ ਲਾਲਜੀਤ ਭੁੱਲਰ ਸਾਹਿਬ ਨੇ ਪੂਰੇ ਜ਼ਿਲ੍ਹੇ ਦੇ ਬੱਚੇ ਸੁਧਾਰਨੇ ਆ, ਕੁਛ ਟਾਈਮ ਤਾਂ ਲੱਗੂਗਾ।
ਹਾਂ ਹਾਂ। ਹਾਂ, ਟੀ ਸ਼ਹਿਰ ਦੇ ਵਿੱਚ ਜਾਂ ਖੇਮਕਰਨ ਦੇ ਵਿੱਚ ਕਿੰਨੀਆਂ ਨੌਕਰੀਆਂ ਆਈਆਂ?
ਤੁਸੀਂ ਇਹ ਦੇਖੋ ਕਿ ਤੁਸੀਂ ਪਿੰਡਾਂ ਵਾਲਿਆਂ ਨੂੰ ਜਾ ਕੇ ਪੁੱਛ ਸਕਦੇ ਜੋ, ਕਿਉਂਕਿ ਲਗਾਤਾਰ ਜਿੰਨੇ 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 ਵੀ ਟੈਸਟ ਦਿੱਤਾ ਨਾ, ਭਾਵੇਂ ਪੱਟੀ ਦਾ ਵਾ, ਭਾਵੇਂ ਖਡੂਰ ਸਾਹਿਬ ਦਾ ਵਾ, ਭਾਵੇਂ ਖੇਮਸਰ ਖੇਮਕਰਨ ਦਾ ਵਾ, ਉਹਨਾਂ ਨੂੰ ਜਾ ਕੇ ਪੁੱਛ ਲਿਓ ਕਿ ਹਾਂ ਵੀ ਤੁਹਾਨੂੰ ਕਿੰਨੀ ਕੁ ਨੌਕਰੀ ਮਿਲੀ, ਤੁਸੀਂ ਚੈੱਕ ਕਰ ਸਕਦੇ ਜੋ ਜਾ ਕੇ।
ਹਾਂ, ਫੇਰ ਵੀ ਕੋਈ ਲਿਸਟ ਕੋਈ ਲਿਸਟ ਕਿਉਂਕਿ ਲੋਕ ਕਿਉਂਕਿ ਵੇਖੋ ਵੇਖੋ ਹਾਂ। ਹਾਂ ਹੂੰ ਵਿਰੋਧੀਆਂ ਨੇ ਮੈਨੂੰ ਇਹ ਖਾਸ ਤੌਰ ਤੇ ਕਿਹਾ ਵੀ ਸਵਾਲ ਜ਼ਰੂਰ ਕਰਿਓ।
ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧੀਆਂ ਦਾ ਕੰਮ ਹੁੰਦਾ ਵਾ ਪ੍ਰੋਪੋਗੰਡਾ ਕਰਨਾ।
ਹਾਂ।
ਉਹਨਾਂ ਨੂੰ ਪਤਾ ਕਿ ਸਾਡੀ ਹੁਣ ਵਾਰੀ ਨਹੀਂ ਆਉਣੀ, ਅਸੀਂ ਕਦੀ ਕਹਾਂਗੇ ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਉਹ ਨਹੀਂ ਦਿੱਤਾ।
ਹਾਂ। ਹਾਂ ਹਾਂ
ਜਿਨ੍ਹਾਂ ਨੂੰ ਮਿਲੀਆਂ ਨਾ, ਉਹਨਾਂ ਨੂੰ ਪੁੱਛ ਕੇ ਵੇਖੋ।
ਅੱਜ ਡੋਰ ਟੂ ਡੋਰ ਲਾਲਜੀਤ ਭੁੱਲਰ ਦੀ ਪੱਟੀ ਸ਼ਹਿਰ 'ਚ ਕਰ ਰਹੇ ਆ।
ਹਾਂ ਹਾਂ ਹਾਂ
ਇੰਨਾ ਹੰਗਾਰਾ, ਇੰਨੀ ਸੰਗਤ, ਵੱਟ ਨਿਕਲ ਜਾਂਦੇ। ਇੱਕ ਨੰਬਰ ਦੇ ਵਿੱਚ ਲਾਲਜੀਤ ਭੁੱਲਰ ਲੀਡ ਜਿਹੜੀ ਕਰ ਰਿਹਾ ਜੀ ਇਹ।
ਹਾਂ, ਪਰ ਉਹ ਤੇ ਕਹਿੰਦੇ ਇਹ ਜਿਹੜੇ ਲਾਲਜੀਤ ਦੇ ਨਾਲ ਤੁਰੇ ਫਿਰਦੇ, ਇਹ ਤਾਂ ਸਿੱਖ ਵੀ ਨਹੀਂ, ਉਹ ਤੇ ਸਾਨੂੰ ਸਿੱਖ ਵੀ ਨਹੀਂ ਮੰਨਦੇ, ਉਹ ਤੇ ਕਹਿੰਦੇ ਇਹਨਾਂ ਪੱਗਾਂ ਸਿਰ ਹੀ ਫਸਾਏ ਆ।
ਵੇਖੋ ਜੀ, ਜੇ ਇਹ ਮੰਨ ਲਓ ਕਹਿੰਦੇ ਆ ਨਾ ਸਿੱਖ ਨਹੀਂ, ਜੇ ਉਹਨਾਂ ਟਿਕਟ ਦੇਣੀ ਸੀ ਤੇ ਹਵਾਰੇ ਨੂੰ ਦਿੰਦੇ, ਹੋਰ ਥੋੜੇ ਸਿੱਖ ਇਹ ਬੰਦੀ ਸਿੱਖ ਆ।
ਹਾਂ, ਹਾਂ ਹਾਂ,
ਇਹ ਸਿਰਫ ਕਹਿਣ ਦੀਆਂ ਗੱਲਾਂ, ਪੰਥਕ ਪੰਥਕ ਕੋਈ ਨਹੀਂਗਾ, ਪੰਥਕ ਉਹ ਆ ਜਿਹਦਾ ਦਿਲ ਪੰਥਕ ਆ।
ਤੁਸੀਂ ਸਾਰੇ ਜਾਣਦੇ ਹੋ, ਬਹੁਤ ਸਾਰੀਆਂ ਇੰਟਰਵਿਊ ਦੇਖੀਆਂ, ਅੱਜ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਵਾਸਤੇ ਆਏ ਜੋਗੀਨਾਥ ਹਰਪਾਲ ਸਿੰਘ ਬ੍ਰਹਮਚਾਰੀ, ਕੀ ਕਹਿਣਾ ਚਾਹੁੰਦੇ ਅੱਜ ਫਿਰ?
ਦੇਖੋ, ਭੁੱਲਰ ਸਾਹਿਬ ਜਿਹੜੇ ਆ, ਉਹਨਾਂ ਨੂੰ ਕੋਈ ਵੀ ਆਮ ਬੰਦਾ ਕਿਤੋਂ ਵੀ ਸ਼ਹਿਰ ਦੇ ਵਿੱਚ ਮਿਲ ਸਕਦਾ।
ਹਾਂ,
ਕਿਸੇ ਨੂੰ ਵੀ ਕੋਈ ਮੁਸ਼ਕਲ ਵਾ, ਕੋਈ ਪ੍ਰੋਬਲਮ ਆ, ਤਾਂ ਉਹ ਲਾਲਜੀਤ ਭੁੱਲਰ ਸਾਹਿਬ ਨੂੰ ਇਕੱਲਾ ਜਾ ਕੇ ਵੀ ਮਿਲ ਸਕਦਾ, ਵਿੱਚ ਵਿਚੋਲਾ ਪਾਉਣ ਦੀ ਲੋੜ ਹੀ ਨਹੀਂ।
ਹਾਂ ਹਾਂ,
ਕਈ ਵਾਰੀ ਕਈ ਵਾਰੀ ਜ਼ਿੰਦਗੀ 'ਚ ਮੁਸ਼ਕਲ ਹੁੰਦੀ ਆ, ਅਸੀਂ ਖੁਦ ਲਾਲਜੀਤ ਭੁੱਲਰ ਸਾਹਿਬ ਨੂੰ ਮਿਲ ਲੈਂਦੇ ਆ ਤਾਂ ਬੜਾ ਸੌਖਾ ਉਹਨਾਂ ਨੂੰ ਮਿਲਿਆ ਜਾਂਦਾ।
ਠੀਕ ਆ। ਹਾਂ,
ਤੇ ਇਸ ਕਰਕੇ ਉਹਨਾਂ
ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਦੇਖੋ ਜੀ, ਕੰਮ ਕਰਦੇ ਪਏ ਆ, ਬਹੁਤ ਵਧੀਆ ਕੰਮ ਕਰਦੇ ਪਏ ਆ, ਗਾਂਹ ਵੀ ਵਧੀਆ ਕਰਨ ਕਰਨਗੇ। ਅਸੀਂ ਤਾਂ ਨੇ ਆਉਣ ਵਾਲੇ ਟਾਈਮ 'ਚ ਵੀ ਲਾਲਜੀਤ ਭੁੱਲਰ ਸਾਹਿਬ ਸਾਡੇ ਸ਼ਹਿਰ ਦੇ ਵਿੱਚ ਹੀ ਰਹਿਣ।
ਨਸ਼ੇ ਦਾ ਮੁੱਦਾ ਨਹੀਂ ਹੱਲ ਹੋਇਆ, ਬਾਕੀ ਸਾਰੇ ਹੱਲ ਹੋ ਗਏ।
ਦੇਖੋ, ਹੁਣ ਕਿਸੇ ਦਾ ਬੱਚਾ ਨਸ਼ਾ ਕਰਦਾ ਵਾ ਤੇ ਲੋਕਾਂ ਕੋਲ ਤੇ ਦੋ ਤਿੰਨ ਬੱਚੇ ਨਹੀਂ ਆਪਣੇ ਘਰ ਦੇ ਸੁਧਰਦੇ, ਤੇ ਲਾਲਜੀਤ ਭੁੱਲਰ ਸਾਹਿਬ ਨੇ ਪੂਰੇ ਜ਼ਿਲ੍ਹੇ ਦੇ ਬੱਚੇ ਸੁਧਾਰਨੇ ਆ, ਕੁਛ ਟਾਈਮ ਤਾਂ ਲੱਗੂਗਾ।
ਹਾਂ ਹਾਂ। ਹਾਂ, ਕੁਛ ਟਾਈਮ ਤਾਂ ਲੱਗੂਗਾ। ਆਪਾਂ ਕੁਝ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਲਾਲਜੀਤ ਸਿੰਘ ਭੁੱਲਰ ਦੀ ਸਪੋਰਟ ਵਿੱਚ ਆਏ ਹੋ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਅੱਜ ਡੋਰ ਟੂ ਡੋਰ ਲਾਲਜੀਤ ਭੁੱਲਰ ਦੀ ਪੱਟੀ ਸ਼ਹਿਰ 'ਚ ਕਰ ਰਹੇ ਆ।
ਹਾਂ
ਇੰਨਾ ਹੰਗਾਰਾ, ਇੰਨੀ ਸੰਗਤ, ਵੱਟ ਨਿਕਲ ਜਾਂਦੇ। ਇੱਕ ਨੰਬਰ ਦੇ ਵਿੱਚ ਲਾਲਜੀਤ ਭੁੱਲਰ ਲੀਡ ਜਿਹੜੀ ਕਰ ਰਿਹਾ ਜੀ, ਇਹ ਬਹੁਤ ਵੱਡੀ ਲੀਡ ਜਿਹੜੀ ਲਾਲਜੀਤ ਭੁੱਲਰ ਕਰ ਰਿਹਾ ਵਾ।
ਹਾਂ ਕਿਸ ਤਰ੍ਹਾਂ ਦੇ ਮੁੱਦੇ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ?
ਮੁੱਦੇ 'ਚ ਜਿਸ ਤਰ੍ਹਾਂ ਅਸੀਂ ਪਹਿਲਾਂ ਗਰੰਟੀਆਂ ਕੀਤੀਆਂ ਸੀ, ਸਾਡੀ ਗਰੰਟੀ ਇੱਕੋ ਰਹਿ ਗਈ ਹੈ ਜੀ, ਬੀਬੀਆਂ ਦੇ ਹਜ਼ਾਰ ਰੁਪਏ ਵਾਲੀ, ਉਹ ਉਹ ਬਸ ਇੱਕ ਮਹੀਨੇ ਤੱਕ ਉਹ ਵੀ ਹੋ ਗਈ।
ਹਾਂ ਹਾਂ ਹਾਂ, ਉਹ ਵੀ ਦੇ ਦਿਓ, ਉਹ ਵੀ ਹੋ ਗਈ।
ਤੇ ਬਾਕੀ ਜਿਹੜਾ ਜਿੰਨੀਆਂ ਗਰੰਟੀਆਂ ਕੀਤੀਆਂ, ਬੱਸਾਂ ਦਾ ਕਿਰਾਇਆ ਜ਼ੀਰੋ ਬਿੱਲ, ਬੱਤੀ ਕਿਸਾਨਾਂ ਨੂੰ ਜਿਹੜੀ ਆ ਉੱਥੇ ਦਸ ਤੋਂ ਬਾਰਾਂ ਘੰਟੇ ਆ ਰਹੀ ਆ, ਦਿਨੇ ਜਾਈਦਾ ਵਾ, ਭਰ ਕੇ ਫਸਲ ਆ ਜਾਈਦਾ ਵਾ।
ਹਾਂ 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 ਹਾਂ
ਲਾਲਜੀਤ ਭੁੱਲਰ ਨੂੰ ਇੰਨਾ ਪਿਆਰ ਕਰਦੇ ਲੋਕ ਤੇ ਲੋਕਾਂ ਨੂੰ ਅਪੀਲ ਵੀ ਕਰਦੇ ਆ।
ਹਾਂ। ਪਰ ਤੁਹਾਡੇ ਤੁਹਾਡੇ ਤਾਂ ਸਭਰਾਵਾਂ ਵਾਲੇ ਤੇ ਕਹਿ ਰਹੇ ਸਾਨੂੰ ਮੁਆਵਜ਼ਾ ਅਜੇ ਤੱਕ ਨਹੀਂ ਮਿਲਿਆ, ਬਹੁਤ ਸਾਰੀਆਂ ਇੰਟਰਵਿਊਜ਼ ਕੀਤੀਆਂ ਨੇ ਮੈਂ।
ਨਹੀਂ ਜੀ ਦਿੱਤਾ ਮੁਆਵਜ਼ਾ ਕਿਸੇ ਨਾ ਦਿੱਤਾ, ਜੇ ਕੁਛ ਰਹਿੰਦਾ ਵਾ ਉਹ ਮੰਨ ਲਾ ਇਲੈਕਸ਼ਨ ਤੋਂ ਬਾਅਦ ਮੰਤਰੀ ਸਾਹਿਬ ਨੇ ਕਿਹਾ ਵੀ ਮੈਂ ਡੀਸੀ ਨੂੰ ਕਹਿ ਕੇ ਦਵਾ ਦਿੰਦੇ ਉਹ ਵੀ।
ਹਾਂ ਹਾਂ, ਉਹ ਵੀ ਦਵਾ ਦੇ।
ਹਾਂਜੀ, ਕੋਈ ਮੁਆਵਜ਼ੇ ਦੀ ਗੱਲ ਨਹੀਂ ਗੀ।
ਜੀ ਜੀ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਬੋਲੋ ਬੋਲੋ।
ਮੈਂ ਦਿਲਬਾਗ ਸਿੰਘ ਚੇਅਰਮੈਨ ਆ ਔਰ ਲਾਲਜੀਤ ਸਿੰਘ ਭੁੱਲਰ ਦਾ ਪੀਏ ਦਿਲਬਾਗ ਸਿੰਘ।
ਜੀ ਜੀ ਜੀ।
ਲਾਲਜੀਤ ਸਿੰਘ ਭੁੱਲਰ ਜਦੋਂ ਐਮਐਲਏ ਸ਼ੀਟ ਜਿੱਤੀ ਸੀ, ਉਦੋਂ ਲੋਕਾਂ ਨੇ ਬੜਾ ਵੱਡਾ ਫਤਵਾ ਦਿੱਤਾ ਸੀ, ਕਿਉਂਕਿ ਕਮ ਸੇ ਕਮ ਗਿਆਰਾਂ ਹਜ਼ਾਰ ਦੀ ਲੀਡ ਦੇ ਕੇ ਪੱਟੀ ਹਲਕੇ ਤੋਂ ਜਿਤਾਇਆ ਸੀ।
ਹੂੰ ਥੋੜਾ ਹੌਲੀ ਚੱਲੋ। ਹਾਂ ਹਾਂ ਹਾਂ
ਲੋਕਾਂ ਨੇ ਇੱਕ ਬਦਲਾਵ ਦਾ ਲੀਹ ਲੈ ਕੇ ਚੱਲੇ ਸੀ ਤੇ ਬਦਲਾਵ ਲੈ ਕੇ ਆਇਆ।
ਹਾਂ ਹਾਂ ਹਾਂ
ਦੇਖੋ ਜੀ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਆ, ਕਦੀ ਲਾਲਜੀਤ ਸਿੰਘ ਭੁੱਲਰ ਨੇ ਕਿਸੇ ਤੇ ਵੀ ਕੋਈ ਪਰਚਾਚਾਰੀ ਕਰਵਾਇਆ ਨਹੀਂ, ਖਤਮ ਕੀਤੇ ਆ।
ਹਾਂ ਹੂੰ ਹਾਂ ਹੂੰ
ਇਹ ਨਹੀਂ ਵੇਖਿਆ ਕਿ ਇਹ ਅਕਾਲੀ ਦਲ ਆ, ਇਹ ਕਾਂਗਰਸ ਆ, ਕਦੀ ਵੀ ਕਿਸੇ ਨਾਲ ਨਜਾਇਜ਼ ਧੱਕਾ ਨਹੀਂ ਹੋਣ ਦਿੱਤਾ, ਕਿਸੇ ਦੇ ਪਰਚਾ ਨਹੀਂ ਹੋਣ ਦਿੱਤਾ।
ਹੂੰ ਹੂੰ ਹੂੰ
ਜੇ ਕੋਈ ਝਗੜਾ ਵੀ ਹੋਇਆ ਵਾ ਤੇ ਬਿਠਾ ਕੇ ਦੋਨਾਂ ਨੂੰ ਰਾਜੀਨਾਮੇ ਕਰਾਏ ਆ।
ਹੂੰ
ਉਸ ਤੋਂ ਬਾਅਦ 'ਚ ਜੋ ਮਾਨ ਸਾਹਿਬ ਦੀਆਂ ਗਰੰਟੀਆਂ ਸੀ, ਤੁਹਾਡੇ ਸਾਹਮਣੇ ਇਹ ਗਰੰਟੀਆਂ ਪੂਰੀਆਂ ਕੀਤੀਆਂ, ਕਿਉਂਕਿ ਪਹਿਲੀਆਂ ਸਰਕਾਰਾਂ ਕੀ ਕਰਦੀਆਂ ਹੁੰਦੀਆਂ ਸੀ, ਜਦੋਂ ਚਾਰ ਸਾਢੇ ਚਾਰ ਹੋ ਜਾਂਦੇ ਸੀ ਉਸ ਟਾਈਮ ਤੇ ਛੇ ਮਹੀਨੇ ਵਿੱਚ ਗਲੀਆਂ ਨਾਲੀਆਂ ਪੁੱਟ ਦਿੰਦੀਆਂ ਸੀ।
ਹਾਂ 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 ਜੀ
ਵੇਖੋ ਜੀ, ਪਹਿਲੀਆਂ ਸਰਕਾਰਾਂ ਨੇ ਕੋਈ ਜੋਬ ਜੇ ਕੱਢਦੇ ਸੀ, ਸਿਰਫ ਫਾਰਮ ਭਰੇ ਰਹਿ ਜਾਂਦੇ ਸੀ ਨਾ, ਜਿਹੜੇ ਛੋਟੇ ਵਿਚਾਰੇ ਗਰੀਬ ਪਰਿਵਾਰਾਂ ਦੇ ਬੱਚੇ ਸੀ ਉਹਨਾਂ ਦੀ ਵਾਰੀ ਨਹੀਂ ਸੀ ਆਉਂਦੀ।
ਹਾਂ ਬਿਲਕੁਲ। ਹਾਂ ਹਾਂ
ਹੁਣ ਮਾਨ ਸਰਕਾਰ ਨੇ ਜਿੰਨੇ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਆ, ਉਹਨਾਂ ਨੇ ਕਿਹਾ ਕਿ ਜਿਹੜਾ ਟੈਸਟ ਦਊਗਾ ਕੋਈ ਰਿਸ਼ਵਤ ਨਹੀਂ ਚੱਲੂਗੀ, ਉਹੀ ਪਾਸ ਹੋਣਗੇ।
ਹਾਂ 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 ਹਾਂ
ਅਸੀਂ ਕੱਲ੍ਹ ਤੁਰ ਜਾਂਦੇ ਸੀ, ਇੱਕ ਘੜੁੱਕੇ ਵਾਲਾ ਸਾਨੂੰ ਮਿਲ ਪਿਆ, ਉਹ ਕਹਿੰਦਾ ਕਿ ਮਾਨ ਸਰਕਾਰ ਦੇ ਵਿੱਚ ਮੇਰੇ ਇੱਕ ਪੁੱਤ ਨੂੰ, ਮੇਰੀ ਇੱਕ ਧੀ ਨੂੰ ਨੌਕਰੀ ਮਿਲੀ ਆ, ਪੁੱਤ ਮੇਰਾ ਥਾਣੇਦਾਰ ਬਣ ਗਿਆ, ਧੀ ਮੇਰੀ ਟੀਚਰ ਬਣ ਗਈ ਆ।
ਹਾਂ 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 ਵਾਹ ਹੂੰ ਹਾਂ
ਅਸੀਂ ਪੁੱਛਿਆ ਕਿ ਮੰਤਰੀ ਸਾਹਿਬ ਨੇ ਪੁੱਛਿਆ ਕਿ ਕਿੰਨਾ ਖਰਚਾ ਆਇਆ, ਕਹਿੰਦਾ ਦੋ ਸੌ ਰੁਪਈਆ, ਜਿਹੜਾ ਅਸੀਂ ਪੈਟਰੋਲ ਮੋਟਰਸਾਈਕਲ 'ਚ ਪਾ ਕੇ ਗਏ ਆ, ਉਸ ਤੋਂ ਕੋਈ ਖਰਚਾ ਨਹੀਂ ਆਇਆ।
ਹਾਂ ਦੋ ਸੌ ਰੁਪਇਆ। ਹਾਂ ਹਾਂ।
ਤੇ
ਤੁਸੀਂ ਤੁਸੀਂ ਪੀਏ ਦੀ ਡਿਊਟੀ ਨਿਭਾ ਰਹੇ ਹੋ, ਪੱਟੀ ਸ਼ਹਿਰ ਦੇ ਵਿੱਚ ਜਾਂ ਖੇਮਕਰਨ ਦੇ ਵਿੱਚ ਕਿੰਨੀਆਂ ਨੌਕਰੀਆਂ ਆਈਆਂ?
ਤੁਸੀਂ ਇਹ ਦੇਖੋ ਕਿ ਤੁਸੀਂ ਪਿੰਡਾਂ ਵਾਲਿਆਂ ਨੂੰ ਜਾ ਕੇ ਪੁੱਛ ਸਕਦੇ ਜੋ, ਕਿਉਂਕਿ ਲਗਾਤਾਰ ਜਿੰਨੇ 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 ਵੀ ਟੈਸਟ ਦਿੱਤਾ ਨਾ, ਭਾਵੇਂ ਪੱਟੀ ਦਾ ਵਾ, ਭਾਵੇਂ ਖਡੂਰ ਸਾਹਿਬ ਦਾ ਵਾ, ਭਾਵੇਂ ਖੇਮਸਰ ਖੇਮਕਰਨ ਦਾ ਵਾ, ਉਹਨਾਂ ਨੂੰ ਜਾ ਕੇ ਪੁੱਛ ਲਿਓ ਕਿ ਹਾਂ ਵੀ ਤੁਹਾਨੂੰ ਕਿੰਨੀ ਕੁ ਨੌਕਰੀ ਮਿਲੀ, ਤੁਸੀਂ ਚੈੱਕ ਕਰ ਸਕਦੇ ਜੋ ਜਾ ਕੇ।
ਹਾਂ, ਫਿਰ ਵੀ ਕੋਈ ਲਿਸਟ, ਕੋਈ ਲਿਸਟ, ਕਿਉਂਕਿ ਲੋਕ ਕਿਉਂਕਿ ਵੇਖੋ ਵੇਖੋ ਹਾਂ ਹਾਂ ਹੂੰ ਵਿਰੋਧੀਆਂ ਨੇ ਮੈਨੂੰ ਇਹ ਖਾਸ ਤੌਰ ਤੇ ਕਿਹਾ ਵੀ ਸਵਾਲ ਜ਼ਰੂਰ ਕਰਿਓ।
ਵਿਰੋਧੀਆਂ ਦਾ ਕੰਮ ਹੁੰਦਾ, ਵਿਰੋਧੀਆਂ ਦਾ ਕੰਮ ਹੁੰਦਾ ਵਾ ਪ੍ਰੋਪੋਗੰਡਾ ਕਰਨਾ।
ਹਾਂ
ਉਹਨਾਂ ਨੂੰ ਪਤਾ ਕਿ ਸਾਡੀ ਹੁਣ ਵਾਰੀ ਨਹੀਂ ਆਉਣੀ, ਅਸੀਂ ਕਦੀ ਕਹਾਂਗੇ ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਉਹ ਨਹੀਂ ਦਿੱਤਾ।
ਹਾਂ ਹਾਂ ਹਾਂ
ਜਿਨ੍ਹਾਂ ਨੂੰ ਮਿਲੀਆਂ ਨਾ ਉਹਨਾਂ ਨੂੰ ਪੁੱਛ ਕੇ ਵੇਖੋ, ਜਿਨ੍ਹਾਂ ਦੇ ਬਿਜਲੀ ਦੇ ਬਿੱਲ ਮਾਫ ਹੋਏ ਆ ਉਹਨਾਂ ਨੂੰ ਪੁੱਛ ਕੇ ਵੇਖੋ, ਜਿਨ੍ਹਾਂ ਦੇ ਨਹਿਰੀ ਪਾਣੀ ਨਹੀਂ ਕਦੀ ਪਹੁੰਚਿਆ ਉਹਨਾਂ ਨੂੰ ਪੁੱਛ ਪੁੱਛ ਕੇ ਵੇਖੋ, ਜਿਹੜੇ ਪਿੰਡ ਕਦੀ ਬੱਸ ਨਹੀਂ ਗਈ ਉਹਨਾਂ ਨੂੰ ਪੁੱਛ ਕੇ ਵੇਖੋ, ਜਿਨ੍ਹਾਂ ਪਿੰਡ ਕਦੀ ਸਟੇਡੀਅਮ ਨਹੀਂ ਆਪਣੇ ਆ ਕਿਸੇ ਨੇ ਬਣਾਏ, ਲਾਲਜੀਤ ਸਿੰਘ ਭੁੱਲਰ ਨੇ ਉੱਥੇ ਵੀ ਸਟੇਡੀਅਮ ਬਣਾਤੇ ਆ, ਉਹਨਾਂ ਨੂੰ ਪੁੱਛ ਕੇ ਵੇਖੋ ਕਿ ਹਾਂ ਵੀ ਹਲਕੇ ਪੱਟੀ ਦੇ ਵਿੱਚ ਕਿਸ ਤਰ੍ਹਾਂ ਨੁਹਾਰ ਚੇਂਜ ਕੀਤੀ ਆ।
ਹੂੰ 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 ਹਾਂ ਜੀ ਜੀ ਹਾਂ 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 ਜੀ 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 ਹਾਂ ਹਾਂ
ਆਹ ਰੋਡ ਵੇਖੋ ਜੀ, ਆਸ ਰੋਡ ਹੀ ਸਾਡਾ ਭੱਗੂਪੁਰ ਨੂੰ ਜਾਂਦਾ, ਉਹ ਵੇਖੋ ਕਿ ਕਿੰਨੀਆਂ ਸਰਕਾਰਾਂ ਲੰਘੀਆਂ, ਉਹ ਅਜੇ ਤੱਕ ਰੋਡ ਨਹੀਂ ਕਿਸੇ ਨੇ ਬਣਾਇਆ।
ਹਾਂ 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 ਜੀ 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 ਜੀ
ਉਹਨਾਂ ਨੂੰ ਪੁੱਛ ਕੇ ਵੇਖੋ। ਕੁੱਲੇ ਵਾਲਾ ਚੌਂਕ ਜਿੱਧਰ ਤੁਸੀਂ ਜਾ ਰਹੇ ਹੋ, ਉਹ ਦੇਖੋ ਜੀ, ਤਰਨਤਾਰਨ ਵਾਲਾ ਰੋਡ ਉਹ ਦੇਖੋ ਜੀ। ਇਹ ਕੰਮ ਹੋਏ, ਕੰਮ ਬੋਲਦੇ ਆ, ਕੰਮ ਕੀਤੇ ਆ ਤਦ ਬੋਲਦੇ ਆ। ਲੋਕ ਵੀ ਕਹਿੰਦੇ ਆ ਕਿ ਐਮਪੀ ਬਣਾ ਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਵੱਡੀ ਲੀਡਰ ਜਿਤਾਵਾਂਗੇ।
ਹਜ਼ਾਰ ਰੁਪਿਆ, ਹਜ਼ਾਰ ਰੁਪਿਆ ਕਦੋਂ ਦੇਣਾ? ਹਜ਼ਾਰ ਰੁਪਿਆ ਕਦੋਂ ਦੇਣਾ?
ਹਜ਼ਾਰ ਨਹੀਂ ਦੇਵਾਂਗੇ, ਗਿਆਰਾਂ ਸੌ ਰੁਪਏ ਦੇਵਾਂਗੇ, ਉਹ ਵੀ ਐਮਪੀ ਤੋਂ ਬਾਅਦ ਚ ਦੋ ਤਿੰਨਾਂ ਮਹੀਨੇ ਵਿੱਚ ਦੇ ਦੇਣਾ।
ਗਿਆਰਾਂ ਸੌ। ਚਲੋ, ਬਹੁਤ ਬਹੁਤ ਧੰਨਵਾਦ ਜੀ।
ਸਾਡੀਆਂ ਭੈਣਾਂ ਨੇ ਝਾੜੂ ਮਾਰਿਆ ਤੇ ਸਾਡੀ ਭੈਣਾਂ ਦੀ ਜੋ ਉਹਨਾਂ ਮਿਹਨਤ ਕੀਤੀ ਆ, ਮਿਹਨਤ ਦਾ ਫਲ ਮਿਲੂਗਾ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਡਾ ਗੱਲਬਾਤ ਕਰਨ। ਸੋ ਇਹ ਲਾਲਜੀਤ ਸਿੰਘ ਭੁੱਲਰ ਦੇ ਪੀਏ ਸਾਹਿਬ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਆ। ਅੱਜ ਅਸੀਂ ਪੱਟੀ ਸ਼ਹਿਰ ਤੋਂ ਲਾਈਵ ਤੁਹਾਨੂੰ ਦਿਖਾ ਰਹੇ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਪੱਟੀ ਸ਼ਹਿਰ ਦੇ ਵਿੱਚ ਅੱਜ ਭੁੱਲਰ ਸਾਹਿਬ ਖੁਦ ਆਪ ਡੋਰ ਟੂ ਡੋਰ ਦੁਕਾਨਾਂ ਵਾਲਿਆਂ ਨੂੰ ਮਿਲ ਰਹੇ ਨੇ, ਆਪਣੇ ਭਾਈਚਾਰੇ ਨੂੰ ਮਿਲ ਰਹੇ ਨੇ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਬਾਈ
ਜੀ। ਭੁੱਲਰ ਸਾਹਿਬ ਜਿਹੜੇ ਐਮਪੀ ਦੀ ਚੋਣ ਲੜ ਰਹੇ ਆ,
ਹਾਂ, ਨਹੀਂ ਨਹੀਂ, ਰੋਕੇ ਰੋਕੇ ਰੋਕੇ, ਉਹ ਸੱਟ ਲੱਗੀ ਉਹਦੇ
ਜਿਹੜੇ ਐਮਪੀ ਦੀ ਚੋਣ ਲੜ ਰਹੇ, ਅੱਜ ਤੱਕ ਕੋਈ ਵੀ ਐਮਪੀ ਇਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ, ਇਸ ਤਰ੍ਹਾਂ ਧੁੱਪ ਦੇ ਵਿੱਚ, ਰੋਡ ਤੇ ਆਪਣਾ ਕੋਈ ਰੋਡ ਸ਼ੋਅ ਐਮਪੀ ਨਹੀਂ ਕਰਦਾ ਰਿਹਾ।
ਬੁਰਾ। ਹਾਂ ਹਾਂ
ਇੱਥੇ ਵੱਡੇ ਵੱਡੇ ਲੀਡਰ ਐਮਪੀ ਬਣ ਗਏ, ਬ੍ਰਹਮਪੁਰੇ ਵਰਗੇ, ਡਿੰਪੇ ਵਰਗੇ, ਹੋਰ ਵੀ ਰਤਨ ਸਿੰਘ ਅਜਨਾਲੇ ਵਰਗੇ ਇੱਥੇ ਐਮਪੀ ਬਣ ਗਏ।
ਹੂੰ
ਕਦੇ ਅੱਜ ਤੱਕ ਐਮਪੀ ਵੋਟ ਕਹਿਣ ਹੀ ਨਹੀਂ ਆਇਆ ਹਲਕਿਆਂ ਦੇ ਵਿੱਚ। ਲਾਲਜੀਤ ਸਿੰਘ ਭੁੱਲਰ ਇੱਕ ਅਜਿਹਾ ਉਮੀਦਵਾਰ ਸਰਕਾਰ ਨੇ ਦਿੱਤਾ ਜਿਹੜਾ ਹਰ ਕਿਸੇ ਦਾ ਕੰਮ ਪਹਿਲ ਦੇ ਆਧਾਰ ਤੇ ਕਰਦਾ, ਫਿਰ ਸਪੀਕਰ ਹੋਲਡ ਕਰਕੇ ਜਿਹੜਾ ਕੰਮ ਲੈਣ ਆਉਂਦਾ ਉਹਨੂੰ ਸਪੀਕਰ ਔਨ ਕਰਕੇ ਦੱਸਦਾ ਕਿ ਮੈਂ ਕੰਮ ਕਰਨਾ ਆ।
ਹੂੰ ਪਰ ਲੋਕ ਤੇ ਇਹ ਗੱਲ ਕਹਿ ਰਹੇ ਵੀ ਭੁੱਲਰ ਸਾਹਿਬ ਫੋਨ ਨਹੀਂ ਚੁੱਕਦੇ ਕਿਸੇ ਦਾ।
ਮੈਂ ਕਿਹਾ ਜੀ ਭੁੱਲ ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ
ਭੁੱਲਰ ਸਾਹਿਬ ਫੋਨ ਕੀ, ਲੋਕੀ ਆਪ ਹੀ ਤੁਰ ਕੇ ਚੱਲ ਜਾਂਦੇ ਆ ਤੇ ਆਪ ਹੀ ਆ ਜਾਂਦੇ, ਮੋਟਰਸਾਈਕਲ ਦੀ ਕਿੱਕ ਮਾਰੀ ਦੀ ਤੇ ਭੁੱਲਰ ਸਾਹਿਬ ਦਫ਼ਤਰ ਚੱਲ ਜੀਦਾ।
ਆਪ ਹੀ ਆ ਜਾਂਦੇ। ਜਿਸ ਤਰ੍ਹਾਂ ਪਾਰਟੀ ਕਹਿੰਦੀ ਅਸੀਂ ਸੱਥਾਂ ਵਿੱਚ ਜਾ ਕੇ ਕੰਮ ਕਰਾਂ ਕਰੇ, ਤੁਹਾਨੂੰ ਲੱਗਦਾ ਵੀ ਲਾਲਜੀਤ ਜੀ ਸੱਥਾਂ ਵਿੱਚ ਜਾਂਦੇ ਨੇ?
ਮੈਂ ਕਿਹਾ ਜੀ ਬਿਲਕੁਲ ਜ਼ਰੂਰ, ਭੁੱਲਰ ਸਾਹਿਬ ਤੇ ਮਹਾਰਾਜ ਮਿਹਰ ਕਰੇ, ਭੁੱਲਰ ਸਾਹਿਬ ਦੇ ਐਮਪੀ ਬਣਨ ਦੀ ਢੇਰ ਸਾਨੂੰ ਉਮੀਦ ਆ, ਸਾਨੂੰ ਉਹਨਾਂ ਤੇ ਯਕੀਨ ਹੈ।
ਹੂੰ ਹੂੰ ਹੂੰ
ਉਹਨਾਂ ਨੇ ਜਾ ਕੇ ਸੱਤਾ 'ਚ ਕੰਮ ਕਰਨੇ, ਭੁੱਲਰ ਸਾਹਿਬ ਨੇ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਉਣੇ ਇੱਥੇ, ਵੱਡੇ ਵੱਡੇ ਸ਼ੈਲਰ ਖਿਲਾਤੇ ਲੋਕਾਂ ਨੂੰ ਕੰਮ ਦਿਵਾਉਣ ਦੇ। ਫਿਰ ਇਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਸਰਕਾਰੀ ਨੌਕਰੀ ਤੁਹਾਡੇ ਪੜ੍ਹਾਈ ਦੇ ਵਿੱਚ ਘੱਟ ਪੜ੍ਹਿਆਂ ਨੂੰ ਨਹੀਂ ਮਿਲੂਗੀ, ਤੁਸੀਂ ਬੱਚੇ ਆਪਣੇ ਪਲੱਸ ਟੂ ਤੇ ਕਰਾਓ, ਮੈਂ ਨੌਕਰੀ ਦਵਾਉਂ, ਭਾਵੇਂ ਕਿਸੇ ਨੂੰ ਪ੍ਰਾਈਵੇਟ ਵੀਹ ਹਜ਼ਾਰ ਤੇ ਦਵਾਵਾਂ।
ਹੂੰ ਆਓ ਜੀ, ਆਓ ਜੀ, ਕੀ ਹਾਲ ਚਾਲ ਬਾਈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ,
ਲਾਲਜੀਤ ਜੀ ਦਾ ਸਪੋਰਟ ਕਰ ਰਹੇ ਹੋ, ਕਿਵੇਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ ਜੀ।
ਹਾਂ, ਪਰ ਅੰਮ੍ਰਿਤਪਾਲ ਦੇ ਬੰਦੇ ਕਹਿੰਦੇ ਜਿੱਤਦਾ ਨਹੀਂ, ਇੱਕ ਹੀ ਇੱਕ ਤਾਂ ਸਾਡੀ ਵਾਰੀ ਹੈ।
ਨਹੀਂ ਨਹੀਂ ਜੀ, ਕੋਈ ਨਹੀਂ ਜਿੱਤਦਾ, ਇਹ ਤੇ ਟਾਈਮ ਦੱਸੂਗਾ।
ਹਾਂ
ਸਾਡਾ ਮੁਕਾਬਲਾ ਹੀ ਕੋਈ ਨਹੀਂ ਉਹਨਾਂ ਨਾਲ,
ਲਾਲ ਲਾਲਜੀਤ ਭੁੱਲਰ ਜਿੰਦਾਬਾਦ ਆ।
ਜੀ ਜੀ ਜੀ
ਸਾਡਾ ਕੋਈ ਮੁਕਾਬਲਾ ਨਹੀਂ।
ਦੋ ਲੱਖ ਵੋਟ ਤੇ ਜਿੱਤਣਾ, ਦੋ ਲੱਖ ਵੋਟ ਤੇ।
ਹਾਂ
ਸਾਡੀ ਜੇਤੂ ਬਹੁਤ ਤਗੜੀ ਜੇਤੂ, ਚਾਰ ਤਰੀਕ ਨੂੰ ਸ਼ਾਨ ਨਾਲ ਜਿੱਤਾਂਗੇ। ਪਹਿਲਾਂ ਵੀ ਜਿੱਤੇ, ਫੇਰ ਜਿੱਤਾਂਗੇ।
ਹੂੰ ਪਰ ਉਹ ਤੇ ਕਹਿੰਦੇ ਇਹ ਜਿਹੜੇ ਲਾਲਜੀਤ ਦੇ ਨਾਲ ਤੁਰੇ ਫਿਰਦੇ, ਇਹ ਤਾਂ ਸਿੱਖ ਵੀ ਨਹੀਂ, ਉਹ ਤੇ ਸਾਨੂੰ ਸਿੱਖ ਵੀ ਨਹੀਂ ਮੰਨਦੇ, ਉਹ ਤੇ ਕਹਿੰਦੇ ਇਹਨਾਂ ਪੱਗਾਂ ਸਿਰ ਹੀ ਫਸਾਏ ਆ।
ਵੇਖੋ ਜੀ, ਜੇ ਇਹ ਮੰਨ ਲਓ ਕਹਿੰਦੇ ਆ ਨਾ ਸਿੱਖ ਨਹੀਂ, ਜੇ ਉਹਨਾਂ ਟਿਕਟ ਦੇਣੀ ਸੀ ਤੇ ਹਵਾਰੇ ਨੂੰ ਦਿੰਦੇ, ਹੋਰ ਥੋੜੇ ਸਿੱਖ ਇਹ ਬੰਦੀ ਸਿੱਖ ਆ।
ਹਾਂ ਹਾਂ ਹਾਂ
ਮੰਨ ਲਓ ਜੇ ਉਹਨਾਂ ਟਿਕਟ ਦੇਣੀ ਸੀ ਤੇ ਬਹੁਤ ਕਿੰਨੇ ਸਿੱਖ ਅੰਦਰ ਆ ਵੇਖੋ, ਉਹਨਾਂ ਦੇ ਵਿੱਚੋਂ ਦੇ ਦਿੰਦੇ।
ਹਾਂ। ਹਾਂ।
ਅੰਮ੍ਰਿਤਪਾਲ ਨੂੰ ਤਾਂ ਜੇ ਡੇਢ ਸਾਲ ਵੀ ਨਹੀਂ ਹੋਇਆ ਅੰਦਰ ਗਏ ਨੂੰ।
ਬਿਲਕੁਲ ਬਿਲਕੁਲ।
ਹਾਂ, ਜੇ ਉਹਦੀ ਕੁਰਬਾਨੀ ਸੀ ਤਾਂ ਉਹਨਾਂ ਦੀ ਕੁਰਬਾਨੀ ਉਹ ਤੋਂ ਵੀ ਜ਼ਿਆਦਾ ਸੀ।
ਬਿਲਕੁਲ।
ਦੂਜੀ ਗੱਲ ਵੇਖੋ, ਫਰੀਦਕੋਟ ਬੇਅੰਤ ਸਿੰਘ ਦਾ ਮੁੰਡਾ ਖੜਾ, ਉਹਦੇ ਮੁਕਾਬਲੇ ਤੇ ਸਿਮਰਨਜੀਤ ਮਾਨ ਨੇ ਆਪਣਾ ਉਮੀਦਵਾਰ ਖਿਲਾਰਿਆ ਆ।
ਖਿਲਾਰਤਾ, ਬਿਲਕੁਲ।
ਖਿਲਾਰਿਆ ਨਾ।
ਹਾਂ।
ਇਹ ਸਿਰਫ ਕਹਿਣ ਦੀਆਂ ਗੱਲਾਂ, ਪੰਥਕ ਪੰਥਕ ਕੋਈ ਨਹੀਂਗਾ, ਪੰਥਕ ਉਹ ਆ ਜਿਹਦਾ ਦਿਲ ਪੰਥਕ ਆ।
ਦਿਲ ਪੰਥਕ। ਬਹੁਤ ਬਹੁਤ ਧੰਨਵਾਦ ਜੀ। ਸੋ ਅ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਜੁੜੇ ਰਹੋ ਸਾਡੇ ਨਾਲ Surkhab Tv. ਧੰਨਵਾਦ। ਆਓ।